ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ, ਇਹ ਸਿੱਖ ਪਰਿਵਾਰ ਤੋਂ ਨੇ।
ਅੱਛਾ, ਕਿੰਨੇ ਕੁ ਰੁਪਈਆਂ 'ਚ ਹੋ ਗਿਆ ਸੀਗਾ ਜੀ ਤੁਹਾਡਾ ਵਿਆਹ?
1000 ਕੁ ਰੁਪਏ 'ਚ ਹੀ ਹੋ ਗਿਆ ਹੋਣਾ ਜੀ।
ਅਲੱਗ ਜਾਤ 'ਚ ਵਿਆਹ ਕਰਾਉਂਦੇ, ਉਹੀ ਵੱਡੀ ਗੱਲ ਹੋ ਜਾਂਦੀ ਆ ਨਾ 21ਵੀਂ ਸਦੀ ਦੇ ਵਿੱਚ ਵੀ, ਤੇ ਜਦੋਂ ਅਲੱਗ ਧਰਮ 'ਚ ਵਿਆਹ ਕਰਾਉਂਦੇ, ਉਹ ਹੋਰ ਵੀ ਵੱਡੀ ਗੱਲ ਹੋ ਜਾਂਦੀ ਆ।
ਜੇ ਜਿੰਨੀਆਂ ਵੀ ਇਹ ਮੇਰੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਹੈ, ਉਹ ਤੋਂ ਸਭ ਤੋਂ ਪਹਿਲਾਂ ਇਹਨਾਂ ਨੇ ਪੜ੍ਹ ਕੇ ਇਹਨਾਂ ਨੇ ਐਡੀਟਿੰਗ ਕੀਤੀਆਂ ਹੋਈਆਂ ਸਾਰੀਆਂ ਕਿਤਾਬਾਂ। ਗਲਤੀਆਂ ਪੰਜਾਬੀ ਦੇ ਇਹਨਾਂ ਨੇ ਲਾਈ ਹੋਈਆਂ ਸਾਰੀਆਂ ਸਭ ਤੋਂ ਵੱਧ।
ਕਿਤਾਬਾਂ ਸਾਡੀ ਸੋਚ ਨੂੰ ਬਣਾਉਂਦੀਆਂ ਤੇ ਜ਼ਿੰਦਗੀ ਦੇ ਜਿਹੜੇ ਦੁੱਖ ਸੁੱਖ ਹੈ, ਉਹ ਕੱਟਣ ਵਿੱਚ ਸਹਾਈ ਹੁੰਦੀਆਂ। ਇਸ ਕਰਕੇ ਕਿਤਾਬਾਂ ਦਾ ਬਹੁਤ ਯੋਗਦਾਨ ਹੈ ਇਸ 'ਚ।
ਦੇਖੋ, ਇਸ ਤਰ੍ਹਾਂ ਕਿ ਮੈਂ ਜਦੋਂ ਵਿਦਿਆਰਥੀ ਜੀਵਨ ਦੇ ਵਿੱਚ ਹੀ ਸੀਗਾ, ਉਦੋਂ ਮੈਨੂੰ ਪੜ੍ਹਨ ਦਾ ਸ਼ੌਕ ਸੀਗਾ। ਉਸ ਤੋਂ ਬਾਅਦ ਜਦੋਂ ਪੜ੍ਹਦੇ ਪੜ੍ਹਦੇ ਮੇਰੇ ਵਿਚਾਰਾਂ ਦੇ ਵਿੱਚ ਤਬਦੀਲੀ ਆਉਣ ਲੱਗੀ, ਜਦੋਂ ਮੈਂ ਨੌਕਰੀ 'ਚ ਆ ਗਿਆ, ਮੇਰੇ ਵਿਚਾਰਾਂ 'ਚ ਤਬਦੀਲੀ ਆਉਣ ਲੱਗ ਗਈ। ਉਦੋਂ ਫਿਰ ਮੈਨੂੰ ਐਂ ਬਣਨ ਲੱਗ ਗਿਆ ਵੀ ਮੈਂ ਮਤਲਬ ਕਿ ਵੀ ਜੇ ਮੈਂ ਮਤਲਬ ਜੇ ਵਿਆਹ ਦੀ ਗੱਲ ਕਰੀਏ, ਮੈਨੂੰ ਐ ਸੀਗਾ ਵੀ ਮੈਂ ਜਿਹੜੀ ਵਿਆਹ ਕਰਾਉਂਗਾ, ਇੱਕ ਤਾਂ ਮੈਨੂੰ ਐ ਲੱਗਦਾ ਸੀਗਾ ਵੀ ਮੈਂ ਜਿਹੜਾ ਕੋਈ ਧਾਰਮਿਕ ਰੀਤੀ ਰਿਵਾਜ ਆ, ਇਹ ਨਹੀਂ ਮੈਂ ਕਰਵਾਉਂਗਾ। ਇੱਕ ਮੈਨੂੰ ਜਾਤ ਪਾਤ ਦਾ ਐ ਸੀਗਾ ਵੀ ਮੈਨੂੰ ਕੋਈ ਜਾਤ ਪਾਤ ਦਾ ਕੋਈ ਐ ਨਹੀਂ ਹੈਗਾ ਵੀ ਕਿਸ ਮਰਜ਼ੀ ਕਾਸਟ ਐ ਨਹੀਂਗਾ। ਤੀਜਾ ਮੈਨੂੰ ਇਹ ਸੀਗਾ ਵੀ ਜਿਵੇਂ ਮਤਲਬ ਜਿਵੇਂ ਪੜ੍ਹਨ ਦਾ ਸ਼ੌਂਕ ਕਰਕੇ ਵੀ ਮੈਨੂੰ ਉਹ ਨਾ ਰੋਕਿਆ ਜਾਵੇ। ਤੇ ਉੱਥੇ ਸੀ ਮੈਂ ਨੌਕਰੀ ਜਦੋਂ ਮੈਂ ਕਰਦਾ ਸੀ, ਮੈਂ ਕਦੇ ਕਿਸੇ ਵੀ ਤੋਂ ਰਿਸ਼ਵਤ ਦਾ ਪੈਸਾ ਉਹ ਨਹੀਂ ਲਿੱਤਾ ਸੀਗਾ, ਮਤਲਬ ਕੋਈ ਚਾਹ ਦਾ ਕੱਪ ਤੱਕ ਨਹੀਂ ਪੀਤਾ ਸੀਗਾ। ਮੈਨੂੰ ਐ ਸੀ ਵੀ ਇਹ, ਕਿਉਂਕਿ ਮੈਂ ਜਦੋਂ ਇਹ ਸੋਚਿਆ ਹੋਇਆ ਸੀਗਾ, ਤਾਂ ਫਿਰ ਮੈਨੂੰ ਐ ਸੀ ਵੀ ਇਹਨੂੰ ਤੁਹਾਨੂੰ ਝੱਲਣਾ ਬਹੁਤ ਪਊਗਾ, ਵੀ ਉਹਦੇ ਵਾਸਤੇ ਤੁਹਾਨੂੰ ਨੌਕਰੀ ਜਾ ਸਕਦੀ ਹੈ, ਬਾਰ-ਬਾਰ ਬਦਲੀਆਂ ਹੋਣਗੀਆਂ ਕੁਝ ਵੀ ਇਸ ਤਰ੍ਹਾਂ ਦੇ। ਅਗਰ ਮੈਂ ਸ਼ਾਦੀ ਕਰਵਾਉਂਗਾ ਵੀ ਜੇ ਇਹ ਸਾਰਾ ਕੁਝ ਮੈਨੂੰ ਇਸ ਤਰ੍ਹਾਂ ਦੇ ਲੱਗੇਗਾ ਵੀ ਕੋਈ ਲੜਕੀ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਮੈਨੂੰ ਲੱਭੇਗੀ, ਫਿਰ ਮੈਂ ਮੈਰਿਜ ਕਰਵਾਉਂਗਾ।
ਜੀ, ਤਾਂ ਇਹ ਗੱਲ ਇਹਨਾਂ ਦੇ ਦਿਮਾਗ 'ਚ ਸੀਗੀ ਜੀ। ਤੁਹਾਡੇ ਮਨ ਦੇ ਵਿੱਚ ਕਿੱਦਾਂ ਦਾ ਵਿਚਾਰ ਸੀਗਾ ਵਿਆਹ ਨੂੰ ਲੈ ਕੇ?
ਮੇਰਾ ਵੀ ਇਹੀ ਸੀ ਕਿ ਜਾਤ ਪਾਤ ਨਹੀਂ ਹੋਣੀ ਚਾਹੀਦੀ ਵਿਆਹ 'ਚ ਤੇ ਤੁਹਾਡੀ ਮਤਲਬ ਸੋਚ ਮਿਲਣੀ ਚਾਹੀਦੀ ਹੈ। ਜਿਸ ਬੰਦੇ ਨਾਲ ਤੁਹਾਡੀ ਸੋਚ ਮਿਲੂਗੀ, ਉਸੇ ਨਾਲ ਤੁਸੀਂ ਵਧੀਆ ਜ਼ਿੰਦਗੀ ਕੱਟ ਸਕਦੇ ਹੋ।
ਜੀ, ਮੈਂ ਇੱਕ ਹੋਰ ਵੀ ਗੱਲ ਜਾਣਨੀ ਚਾਹੂੰਗਾ ਜੀ, ਜਿਵੇਂ ਤੁਹਾਡੇ ਨਾਲ ਰਕੇਸ਼ ਕੁਮਾਰ ਲੱਗਦਾ, ਇਹਨਾਂ ਨਾਮ ਕੌਰ ਲੱਗਦਾ ਹਨਾ, ਤਾਂ ਮਨ 'ਚ ਇਹ ਆਉਂਦਾ ਕਿ ਹਾਂ, ਤੁਸੀਂ ਇੱਕ ਹਿੰਦੂ ਫੈਮਿਲੀ ਨਾਲ ਹੋ ਤੇ ਇਹ ਸਿੱਖ ਫੈਮਿਲੀ ਨਾਲ, ਇਹ ਸੱਚ ਹੈ ਗੱਲ?
ਬਿਲਕੁਲ ਜੀ, ਬਿਲਕੁਲ ਸੱਚ ਹੈ। ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ, ਇਹ ਸਿੱਖ ਪਰਿਵਾਰ ਤੋਂ ਨੇ।
ਅੱਛਾ, ਇੱਕ ਅਲੱਗ ਜਾਤ 'ਚ ਵਿਆਹ ਕਰਾਉਂਦੇ, ਉਹੀ ਵੱਡੀ ਗੱਲ ਹੋ ਜਾਂਦੀ ਹੈ ਨਾ 21ਵੀਂ ਸਦੀ ਦੇ ਵਿੱਚ ਵੀ, ਤੇ ਜਦੋਂ ਅਲੱਗ ਧਰਮ 'ਚ ਵਿਆਹ ਕਰਾਉਂਦੇ, ਉਹ ਹੋਰ ਵੀ ਵੱਡੀ ਗੱਲ ਹੋ ਜਾਂਦੀ ਆ। ਤਾਂ ਲੋਕ ਇਹ ਵੀ ਸੋਚਦੇ ਹੋਣਗੇ ਵੀ ਸ਼ਾਇਦ ਤੁਹਾਡੀ ਲਵ ਮੈਰਿਜ ਹੋਵੇ। ਇਹ ਕੀ ਲਵ ਮੈਰਿਜ ਹੈ ਤੁਹਾਡੀ?
ਨਹੀਂ ਨਹੀਂ, ਸਾਡੀ ਅਰੇਂਜਡ ਮੈਰਿਜ ਹੈ, ਕਿਉਂਕਿ ਮੈਂ ਜਿੰਨਾ ਮਤਲਬ ਕਿ ਜਿਹੜੇ ਜਿਵੇਂ ਪੜ੍ਹਨ ਕਰਕੇ, ਪੜ੍ਹਨ ਲਿਖਣ ਕਰਕੇ ਉਹਨਾਂ ਦੋਸਤਾਂ ਦਾ ਮੇਰਾ ਸਰਕਲ ਸੀਗਾ, ਤੇ ਇਸੇ ਤਰ੍ਹਾਂ ਇਹਨਾਂ ਦੇ ਪਰਿਵਾਰ ਦਾ ਜਿਹੜਾ ਸਰਕਲ ਸੀਗਾ, ਫਿਰ ਸਾਡੇ ਦੋਸਤਾਂ ਨੇ, ਸਾਂਝੇ ਦੋਸਤਾਂ ਨੇ ਸੁਜੈਸਟ ਕੀਤਾ ਵੀ ਅਗਰ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡਾ, ਸਾਨੂੰ ਇਹ ਲੱਗਦਾ ਵੀ ਤੁਹਾਡਾ ਜਿਹੜਾ ਮੇਲ ਹੈਗਾ ਠੀਕ ਰਹੇਗਾ, ਫਿਰ ਉਹਨਾਂ ਨੇ ਸੁਜੈਸਟ ਕੀਤਾ।
ਸਾਡੀ ਅਰੇਂਜ ਮੈਰਿਜ ਹੈ ਤਾਂ ਮੇਰੇ ਪਾਪਾ ਵੀ ਮਤਲਬ ਇੱਧਰ ਯੂਨੀਅਨ 'ਚ ਕੰਮ ਕਰਦੇ ਸੀਗੇ, ਟੀਚਰ ਯੂਨੀਅਨ 'ਚ, ਉਹਨਾਂ ਦਾ ਸਰਕਲ ਸੀ ਤੇ ਮੈਂ ਵੀ PSU 'ਚ ਕੰਮ ਕਰਦੀ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਲੋਕ ਮੋਰਚੇ 'ਚ ਕੰਮ ਕਰਦੀ ਸੀ, ਤਾਂ ਉਹ ਵੀ ਮੇਰਾ ਵੀ ਉਹ ਸਰਕਲ ਸੀਗਾ ਤੇ ਇਹਨਾਂ ਦਾ ਵੀ ਉਹੀ ਸਰਕਲ ਸੀਗਾ। ਤਾਂ ਮਤਲਬ ਫਿਰ ਉਹਨਾਂ ਨੂੰ ਸਾਡਾ ਐਂ ਲੱਗਿਆ ਵੀ ਤੁਸੀਂ ਰਹਿ ਸਕਦੇ ਹੋ ਇਕੱਠੇ, ਤਾਂ ਫਿਰ ਸਾਡੀ ਇਸ ਤਰ੍ਹਾਂ ਮੈਰਿਜ ਹੋ ਗਈ।
ਜੀ, ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਕਿਤਾਬਾਂ ਨਾਲ ਜਿਹੜਾ ਪਿਆਰ ਸੀਗਾ, ਉਸ ਪਿਆਰ ਨੇ ਵੀ ਤੁਹਾਨੂੰ, ਹਾਂ, ਇੱਕ ਇਹੋ ਜਿਹੇ ਵਧੀਆ ਰਿਸ਼ਤੇ ਦੇ ਵਿੱਚ ਬੰਨਿਆ ਵੀ ਉਸ ਕਿਤਾਬਾਂ ਦੇ ਪਿਆਰ ਨੇ ਵੀ ਤੁਹਾਨੂੰ ਜੋੜਿਆ ਜੀ।
ਹਾਂਜੀ, ਕਿਤਾਬਾਂ ਸਾਡੀ ਸੋਚ ਨੂੰ ਬਣਾਉਂਦੀਆਂ ਤੇ ਜ਼ਿੰਦਗੀ ਦੇ ਜਿਹੜੇ ਦੁੱਖ ਸੁੱਖ ਹੈ ਉਹ ਕੱਟਣ ਵਿੱਚ ਸਹਾਈ ਹੁੰਦੀਆਂ। ਇਸ ਕਰਕੇ ਕਿਤਾਬਾਂ ਦਾ ਬਹੁਤ ਯੋਗਦਾਨ ਹੈ ਇਸ 'ਚ।
ਕਈ ਵਾਰੀ ਇਹ ਹੁੰਦਾ ਜੀ, ਜਦੋਂ ਇੱਕ ਬੰਦਾ ਨਾ ਲਿਖਣ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਵਿਅਸਤ ਹੁੰਦਾ ਤਾਂ ਉਹਦੀ ਕਈ ਵਾਰੀ ਮੈਰਿਡ ਲਾਈਫ ਵੀ ਥੋੜੀ ਡਿਸਟਰਬ ਹੋਣੀ ਸ਼ੁਰੂ ਹੋ ਜਾਂਦੀ ਹੈ, ਹਨਾ? ਫਿਰ ਇਹ ਕਿਹਾ ਜਾਂਦਾ ਵੀ ਤੂੰ ਫੈਮਿਲੀ ਨੂੰ ਟਾਈਮ ਨਹੀਂ ਦਿੰਦਾ। ਤੁਸੀਂ ਪੜ੍ਹਨ ਨੂੰ ਬਹੁਤ ਸਮਾਂ ਦਿੰਦੇ ਹੋ, ਤੁਸੀਂ ਹਿਸਟਰੀ ਤੇ ਕੰਮ ਜਦੋਂ ਕਰਦੇ ਹੋ, ਹਨਾ? ਤਾਂ ਕਿਹੋ ਜਿਹਾ ਰਿਸਪੌਂਸ ਰਿਹਾ ਫਿਰ ਤੁਹਾਡੀ ਫੈਮਿਲੀ ਵੱਲੋਂ?
ਨਹੀਂ ਦੇਖੋ, ਉਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਮੈਂ, ਦੇਖੋ, ਮੈਨੂੰ ਇੱਕ ਤਾਂ ਹੁੰਦਾ ਸੀ ਵੀ ਨੌਕਰੀ ਆਪਣਾ ਸਮੇਂ ਸਿਰ ਮੈਂ ਨੌਕਰੀ ਕਰਨੀ, ਦੂਜਾ ਮੈਨੂੰ ਐ ਸੀ ਵੀ ਜਿੰਨਾ ਵੀ ਸਮਾਂ ਹੁੰਦਾ ਸੀ ਫਿਰ ਮੈਂ ਪੜ੍ਹਨ ਤੇ ਇਹ ਤੇ ਲਾਉਂਦਾ ਸੀਗਾ। ਚਲੋ ਉਹਦੇ ਵਿੱਚ ਫਿਰ ਇਹਨਾਂ ਦਾ ਸਹਿਯੋਗ ਤਾਂ ਰਿਹਾ ਹੀ ਹੈ। ਉਹ ਮੇਰੀਆਂ ਕਿਤਾਬਾਂ ਦੇ ਵਿੱਚ ਜੇ ਜਿੰਨੀਆਂ ਵੀ ਇਹ ਮੇਰੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਹੈ, ਉਹ ਤੋਂ ਸਭ ਤੋਂ ਪਹਿਲਾਂ ਇਹਨਾਂ ਨੇ ਪੜ੍ਹ ਕੇ ਇਹਨਾਂ ਨੇ ਐਡੀਟਿੰਗ ਕੀਤੀਆਂ ਹੋਈਆਂ ਸਾਰੀਆਂ ਕਿਤਾਬਾਂ, ਗਲਤੀਆਂ ਪੰਜਾਬੀ ਦੇ ਇਹਨਾਂ ਨੇ ਲਈ ਹੋਈਆਂ ਸਾਰੀਆਂ ਸਭ ਤੋਂ ਵੱਧ। ਹਾਂ।
ਅੱਛਾ, ਜਾਣੀ ਕੱਲਾ ਫੈਮਿਲੀ ਨੂੰ ਨਹੀਂ ਸੰਭਾਲਿਆ, ਨਾਲ ਤੁਹਾਡੀਆਂ ਕਿਤਾਬਾਂ ਨੂੰ ਵੀ ਸੰਭਾਲਿਆ ਹੈ।
ਹਾਂ, ਕਿਤਾਬਾਂ ਦੇ ਵੀ ਜਿੰਨੀਆਂ ਵੀ ਮੇਰੀਆਂ ਕਿਤਾਬਾਂ ਪੰਜਾਬੀ ਚ ਆਈਆਂ ਹੈਗੀਆਂ, ਉਹਨਾਂ ਦੀ ਗਲਤੀਆਂ ਲਾਣਾ, ਉਹਨਾਂ ਦੇ ਸ਼ਬਦਾਂ ਦੀ ਠੀਕ ਕਰਨਾ, ਸਾਰਾ ਇਹਨਾਂ ਦੇ ਕੀਤਾ ਹੋਇਆ।
ਤੁਸੀਂ ਥੋੜੀ ਜਿਹੀ ਗੱਲ ਕਹੀ ਸੀ ਕਿ ਅਸੀਂ ਕੋਈ ਧਾਰਮਿਕ ਰੀਤੀ ਰਿਵਾਜ ਨਹੀਂ ਕੀਤੀ, ਮੈਂ ਇਹਨੂੰ ਹੋਰ ਜਾਣਨੀ ਚਾਹੂੰਗਾ ਕਿਉਂ ਨਹੀਂ ਕੀਤੇ, ਕਿੱਦਾਂ ਫਿਰ ਵਿਆਹ ਹੋਇਆ ਤੁਹਾਡਾ ਜੀ, ਕੋਈ ਧਾਰਮਿਕ ਰੀਤੀ ਰਿਵਾਜ ਨਹੀਂ
ਦੇਖੋ, ਉਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਦੋਂ ਮਤਲਬ ਕਿ ਮੈਂ ਜਿਹੜਾ ਇਹ ਵਿਆਹ ਦਾ ਫੈਸਲਾ ਤਾਂ ਮੇਰਾ ਆਪਣਾ ਸੀਗਾ, ਤੇ ਮੈਂ ਫੈਮਿਲੀ ਨਾਲ ਗੱਲ ਕੀਤੀ, ਚਲੋ ਉਹਨਾਂ ਨੇ ਐ ਨਹੀਂ ਕਿਹਾ ਵੀ ਠੀਕ ਹੈ ਚਲੋ। ਉਹਦੇ ਵਿੱਚ ਫਿਰ ਜਦੋਂ ਇਹਨਾਂ ਦੇ ਪਰਿਵਾਰ ਵੀ ਮਤਲਬ ਕਿ ਅਗਾਂਹਵਧੂ ਪਰਿਵਾਰ ਸੀਗਾ, ਉਦੋਂ ਪੜ੍ਹਨ ਲਿਖਣ ਕਰਕੇ ਫਿਰ ਮੈਨੂੰ ਐ ਲੱਗਦਾ ਹੁੰਦਾ ਸੀਗਾ ਵੀ ਜਿਹੜੀ ਚੀਜ਼ ਤੁਸੀਂ ਆਪਾਂ ਦੂਜੇ ਨੂੰ ਕਹਿੰਦੇ ਆ ਪੜ੍ਹ ਜੀ, ਤੁਹਾਨੂੰ ਆਪਣੇ ਤੇ ਲਾਗੂ ਕਰਨੀ ਚਾਹੀਦੀ ਹੈ। ਉਹ ਤੇ ਫਿਰ ਮੈਨੂੰ ਐ ਸੀਗਾ ਵੀ ਮੈਂ ਜਿਹੜਾ ਸੀ ਵਿਆਹ ਦੇ ਵਿੱਚ ਵੀ ਫਿਰ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਕੋਈ ਵੀ ਧਾਰਮਿਕ ਰੀਤੀ ਰਿਵਾਜ ਨਹੀਂ ਕਰਾਂਗੇ। ਅਸੀਂ ਮਤਲਬ ਕਿ ਸ਼ਾਦੀ ਦੇ ਵਿੱਚ ਪ੍ਰੋਗਰਾਮ ਹੋਇਆ ਸੀਗਾ, ਉਹਦੇ ਵਿੱਚ ਇੱਕ ਦੂਜੇ ਦੇ ਫੁੱਲਾਂ ਦੇ ਹਾਰ ਪਾ ਕੇ ਇਹ ਸੀਗਾ। ਇੱਕ ਅਸੀਂ ਉੱਥੇ ਇਹ ਵੀ ਕਿਹਾ ਸੀਗਾ ਵੀ ਕਿਸੇ ਨੇ ਕੋਈ ਸ਼ਗਨ ਵਗੈਰਾ ਉਹ ਨਹੀਂ ਦੇਣਾ, ਨਾ ਕੋਈ, ਹਾਂ, ਉਹਦੇ ਕਿਸੇ ਬੰਦੇ ਤੋਂ ਕੋਈ ਸ਼ਗਨ ਵਗੈਰਾ ਦਾ ਨਹੀਂ ਸੀਗਾ। ਤੇ ਉਹ ਇੰਨਾ ਜ਼ਰੂਰ ਸੀ ਵੀ ਦੋਸਤਾਂ ਮਿੱਤਰਾਂ ਦਾ ਇਕੱਠ ਹੋਇਆ ਸੀਗਾ, ਰਿਸ਼ਤੇਦਾਰ ਵੀ ਆਏ ਸੀਗੇ, ਦੋਨੇ ਪਾਸਿਓਂ ਤੋਂ ਰਿਸ਼ਤੇਦਾਰ ਵੀ ਆਏ ਸੀਗੇ, ਪਰ ਕੋਈ ਧਰਮ ਮਤਲਬ ਕਿ ਕੁਝ ਦੋ ਚਾਰ ਬੁਲਾਰੇ ਜਿਹੜੇ ਕੁਝ ਗੀਤ ਵਗੈਰਾ ਗਾਏ ਗਏ ਸੀ, ਦੋ ਚਾਰ ਬੁਲਾਰੇ ਜਿਹੜੇ ਉਦੋਂ ਬੋਲੇ ਸੀਗੇ, ਉਹ ਇਸ ਵਾਰੀ ਬੋਲੇ ਸੀਗੇ ਵੀ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਵਿਆਹ ਕਰਨੇ ਚਾਹੀਦੇ ਆ, ਬਿਨਾਂ ਉਹ ਤੋਂ ਕਰਨੇ ਚਾਹੀਦੇ ਆ, ਵੀ ਇਹ ਮਤਲਬ ਇਸ ਤਰ੍ਹਾਂ ਦਾ ਮਤਲਬ ਉਹਨਾਂ ਨੇ ਉਤਸ਼ਾਹਿਤ ਕੀਤਾ ਸੀਗਾ ਬਾਕੀਆਂ ਨੂੰ।
ਕਿੰਨੇ ਕੁ ਰੁਪਈਆਂ 'ਚ ਹੋ ਗਿਆ ਸੀਗਾ ਜੀ ਤੁਹਾਡਾ ਵਿਆਹ ਫਿਰ?
1000 ਕੁ ਰੁਪਏ 'ਚ ਹੀ ਹੋ ਗਿਆ ਹੋਣਾ ਜੀ।
ਅੱਛਾ, ਬਸ 1000 ਕੁ ਰੁਪਏ 'ਚ ਵਿਆਹ ਹੋ ਗਿਆ। ਪਰ ਜ਼ਿੰਦਗੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ ਜੀ ਦੋਨੇ, ਤਾਂ ਅੱਜ ਤੱਕ ਤੁਹਾਨੂੰ ਮੈਨੂੰ ਲੱਗਦਾ ਬਹੁਤ ਸਾਲ ਹੋ ਗਏ, ਇਹ ਵੀ ਤੁਸੀਂ ਦੱਸ ਦਿਓ ਕਿੰਨੇ ਸਾਲ ਹੋ ਗਏ ਤੁਹਾਨੂੰ ਵਿਆਹ ਹੋਇਆ ਨੂੰ?
23 ਸਾਲ ਹੋ ਗਏ।
23 ਸਾਲ ਹੋ ਗਏ, 23 ਸਾਲ ਹੋ ਗਏ ਵਿਆਹ ਹੋਇਆ ਨੂੰ, 1000 ਰੁਪਏ ਦੇ ਵਿੱਚ ਵਿਆਹ ਹੋਇਆ। ਤਾਂ ਕਿੰਨਾ ਕੁ ਅੱਜ ਖੁਸ਼ ਹੋ ਤੁਸੀਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਵੀ ਤੇ ਨਾਲ ਨਾਲ ਕਿਤਾਬਾਂ ਨਾਲ ਜੁੜ ਕੇ?
ਨਹੀਂ, ਬਹੁਤ ਖੁਸ਼ ਹਾਂ। ਕਿਤਾਬਾਂ ਮਤਲਬ ਉਹੀ ਆ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਪਣੀ ਸੋਚ ਨੂੰ ਬਦਲਦੀਆਂ ਹੈ ਨਾ, ਜ਼ਿੰਦਗੀ ਨੂੰ ਜਿਉਣਾ ਸਿਖਾਉਂਦੀਆਂ, ਮਤਲਬ ਬਹੁਤ ਵਧੀਆ, ਮਤਲਬ ਉਸ ਕਿਤਾਬਾਂ ਨੂੰ।
ਜੀ, ਤਾਂ ਰਕੇਸ਼ ਕੁਮਾਰ ਜੀ, ਜਿਵੇਂ ਹੁਣ ਫੈਮਿਲੀ ਵੱਲੋਂ ਵੀ ਤੁਸੀਂ ਦੱਸਿਆ ਕਿ ਬਹੁਤ ਵੱਡਾ ਸਹਿਯੋਗ ਰਿਹਾ ਹਨਾ, ਤਾਂ ਮੈਮ ਹੁਣਾਂ ਨੇ ਤੁਹਾਡੇ ਨਾਲ ਕਿਤਾਬਾਂ ਦੇ ਵਿੱਚ ਵੀ ਕੰਮ ਕਰਵਾਇਆ, ਤਾਂ ਅੱਗੇ ਕੀ ਸੋਚਿਆ, ਅੱਗੇ ਕੀ ਕਿੱਦਾਂ ਦਾ ਕਿਤਾਬਾਂ ਦਾ ਕੰਮ ਤੁਸੀਂ ਸੋਚ ਰਹੇ ਹੋ ਵੀ ਹੋਰ ਕਰਨਾ ਹੈ?
ਦੇਖੋ, ਇਸ ਤਰ੍ਹਾਂ ਮੈਂ ਕਦੇ ਵੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਕਦੇ ਵੀ ਸੋਚ ਕੇ ਕੋਈ ਕਿਤਾਬ ਨਹੀਂ ਲਿਖਦਾ ਹੈਗਾ। ਇਹ ਤਾਂ ਜਦੋਂ ਹੁਣ ਪੜ੍ਹਦੇ ਰਹਿੰਦੇ ਆ, ਪੜ੍ਹਦੇ ਲਿਖਦੇ ਲਿਖਦੇ ਐ ਲੱਗਦਾ ਹੁੰਦਾ ਵੀ ਕੁਝ ਜਿਵੇਂ ਕੋਈ ਬੰਦਿਆਂ ਬਾਰੇ, ਜਿਵੇਂ ਮੈਂ ਹੁਣ ਲੇਟੈਸਟ ਪੜ੍ਹ ਰਿਹਾ ਸੀਗਾ, ਪੜ੍ਹਦੇ ਪੜ੍ਹਦੇ ਮੈਨੂੰ ਐ ਲੱਗਿਆ ਵੀ ਮਤਲਬ ਜਿਵੇਂ ਕਿਰਪਾ ਸਿੰਘ ਲੰਗ ਮਜਾਰੀ ਜਿਹੜੇ ਹੈਗੇ ਆ, ਵੀ ਇਹਨਾਂ ਬਾਰੇ ਨਹੀਂ ਲਿਖਿਆ। ਫਿਰ ਮੈਂ ਦੇਖਿਆ ਵੀ ਇਹਨਾਂ ਬਾਰੇ ਮਟੀਰੀਅਲ ਇਕੱਠਾ ਕੀਤਾ, ਵੀ ਜੇ ਕੋਈ ਗੱਲ ਲੱਗਦੀ ਹੁੰਦੀ ਆ ਮਟੀਰੀਅਲ ਇਕੱਠਾ ਹੈ ਜਾਂ ਕੋਈ ਨਵੀਂ ਗੱਲ ਹੈ, ਨਹੀਂ ਜ਼ਿੰਦਗੀ ਬਾਰੇ ਪਤਾ ਲੱਗਦਾ ਵੱਧ ਤੋਂ ਵੱਧ, ਫਿਰ ਮੈਂ ਕਿਤਾਬ ਲਿਖਦਾ। ਮਤਲਬ ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਕੋਈ ਐ ਨਹੀਂ ਹੁੰਦਾ ਵੀ ਸੋਚ ਕੇ ਵੀ ਇਹਦੇ ਬਾਰੇ ਲਿਖਣੀ ਹੈ ਕਿਤਾਬ, ਇਸ ਤਰ੍ਹਾਂ ਨਹੀਂ ਹੈਗਾ ਮੇਰਾ ਲਿਖਣ ਦਾ। ਨਾ ਹੀ ਮੈਂ ਕੋਈ ਜਲਦਬਾਜ਼ੀ ਕਰਦਾ। ਮੈਨੂੰ ਲਿਟਰੇਚਰ ਪੜ੍ਹਨ ਦਾ ਮੈਨੂੰ ਸ਼ੌਕ ਹੈ, ਮੈਂ ਮਤਲਬ ਲਗਾਤਾਰ ਕਿਤਾਬਾਂ ਖਰੀਦਦਾ ਤੇ ਲਗਾਤਾਰ ਪੜ੍ਹਦਾ। ਮੇਰਾ ਕੋਈ ਹੋਰ ਕੋਈ ਕਿਸੇ ਪਾਸੇ ਕੋਈ ਡਿਵਰਸ਼ਨ ਨਹੀਂ ਹੈਗੀ। ਹਾਂ।
ਜਿਵੇਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਆ ਜੀ, ਕਈ ਵਾਰੀ ਸਾਡੇ ਕੁਝ ਖਿਆਲਾਂ 'ਚ ਰਹਿ ਜਾਂਦੇ, ਕਈ ਵਾਰੀ ਕੁਝ ਨਹੀਂ ਵੀ ਰਹਿੰਦੇ ਹਨਾ। ਕਦੇ ਹੋਇਆ ਜ਼ਿੰਦਗੀ ਦੇ ਉਹ ਉਤਰਾਅ ਚੜ੍ਹਾਅ ਤੁਹਾਨੂੰ ਯਾਦ ਹੋਣ ਤਾਂ ਮੈਂ ਕਹੂੰਗਾ ਵੀ ਜ਼ਰੂਰ ਦੱਸਣੇ ਚਾਹੀਦੇ ਆ ਵੀ ਕਿੱਦਾਂ ਦੇ ਤੁਹਾਡਾ ਫਿਰ ਸਹਿਯੋਗ ਰਿਹਾ?
ਨਹੀਂ ਦੇਖੋ, ਉਹਦੇ ਵਿੱਚ ਮੈਨੂੰ ਤਾਂ ਆਪ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਮੈਂ ਕਹੇ ਕਹ ਲਓ ਮੈਂ ਡਿਪਾਰਟਮੈਂਟ ਦੇ ਵਿੱਚ ਵੀ ਮੈਂ ਮਤਲਬ ਕਿ ਇੱਕ ਵੀ ਪੈਸਾ ਰਿਸ਼ਵਤ ਨਹੀਂ ਲਿੱਤੀ ਕਿਸੇ ਤੋਂ। ਲਗਾਤਾਰ ਮੇਰੇ ਕ੍ਰਿਮੀਨਲ ਕੇਸ ਫੇਸ ਕੀਤੇ ਮੈਂ, ਝੂਠੀਆਂ ਮੇਰੇ ਤੇ ਇੰਕਰੀਮੈਂਟ ਮੇਰੇ ਬੰਦ ਰਹੇ, ਉਹ ਸਾਰਾ ਜਾਂ ਹੁਣ ਤੱਕ ਵੀ ਜਿਹੜੇ ਇਮਾਨਦਾਰੀ ਨਾਲ ਚੱਲੇ, ਇਹ ਕਿਤਾਬਾਂ ਦੀ ਵੱਡਾ ਰੋਲ ਹੈ। ਇਹਨਾਂ ਨੇ ਲਗਾਤਾਰ ਮਜ਼ਬੂਤੀ ਦਿੱਤੀ ਹੈ ਵਿਚਾਰ ਨਿਖਾਰਨ ਦੇ ਵਿੱਚ ਵੀ ਜਾਂ ਉਹਨਾਂ ਦੇ ਗਲਤ ਉਹਦੇ ਮਤਲਬ ਖਿਲਾਫ ਗੱਲਾਂ ਦੇ ਖਿਲਾਫ ਖੜਨ ਵਾਸਤੇ ਵੀ ਕਿਤਾਬਾਂ ਦਾ ਹੀ ਵੱਡਾ ਰੋਲ ਹੈ।
ਜੀ, ਤੁਸੀਂ ਮੈਨੂੰ ਲੱਗਦਾ ਇੱਕ ਦੂਜੇ ਲਈ ਵੀ ਫਿਰ ਕਿਤਾਬਾਂ ਵਰਗੇ ਹੀ ਬਣ ਗਏ ਹਨਾ?
ਹਾਂਜੀ, ਬਿਲਕੁਲ।
ਜੀ, ਤਾਂ ਮੈਂ ਬਹੁਤ ਇਸ ਗੱਲੋਂ ਖੁਸ਼ ਹਾਂ ਜੀ ਤੁਹਾਡੇ ਤੋਂ ਕਿ ਤੁਸੀਂ ਇੰਨੀਆਂ ਸਾਰੀਆਂ ਕਿਤਾਬਾਂ ਵੀ ਲਿਖੀਆਂ ਸਮਾਜ ਲਈ ਤੇ ਇੱਕ ਆਪਣੀ ਜ਼ਿੰਦਗੀ ਨੂੰ ਵੀ ਚੰਗੇ ਤਰੀਕੇ ਨਾਲ ਲੋਕਾਂ ਲਈ ਪੇਸ਼ ਕੀਤਾ ਕਿ ਹਾਂ, ਇਹੋ ਜਿਹੀ ਜ਼ਿੰਦਗੀ ਹੋਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਤਾਂ ਆਪਾਂ ਗੱਲਬਾਤ ਕੀਤੀ ਹੈ ਇਤਿਹਾਸਕਾਰ ਰਕੇਸ਼ ਕੁਮਾਰ ਹੋਣਾਂ ਨਾਲ, ਜਿਨ੍ਹਾਂ ਦੀਆਂ ਸਾਰੀਆਂ ਕਿਤਾਬਾਂ ਨੇ, ਤੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਹੋ ਜਿਹੇ ਰੰਗ ਨੇ, ਉਹ ਕਿਵੇਂ ਇਕੱਠੇ ਹੋਏ। ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।